ਲਾਇਨ ਕਲੱਬ ਵੱਲੋਂ ਛੋਟੀ ਜਿਹੀ ਸੇਵਾ, ਜਿਵੇਂ ਮੈਡੀਕਲ ਕੈਂਪ, 1000 ਬੋਤਲ ਪਾਣੀ ਇਹਨਾਂ ਨੂੰ ਸੇਵਾ ਲਾਈ ਸੀ, ਜਿੱਥੇ ਹੜ੍ਹ ਆਇਆ, ਆਪਾਂ ਲੈ ਕੇ ਪਹੁੰਚੇ ਹਾਂ। ਜਿਹੜਾ ਅੱਜ ਦਾ ਹੀ ਸਾਰਾ ਜੋ ਵੀ ਪ੍ਰੋਜੈਕਟ ਹੈ, ਸਰਦਾਰ ਰਵਿੰਦਰ ਸਿੰਘ ਜੈਤ ਪ੍ਰਧਾਨ ਰਾਇਲ ਬੰਦਗੀ ਲਾਇਨ ਕਲੱਬ ਬੇਗੋਵਾਲ, ਸਰਦਾਰ ਫੁੰਮਣ ਸਿੰਘ ਟਾਹਲੀ, ਸੁਖਦੇਵ ਰਾਜ ਜੰਗੀ ਤੇ ਸਰਦਾਰ ਸਤਪਾਲ ਸਿੰਘ ਜੱਬੋ ਤੇ ਰਾਜ ਬਹਾਦਰ ਸਿੰਘ ਦੇ ਸਾਰੇ ਹੀ ਲਾਇਨ ਮੈਂਬਰਾਂ ਦੀ ਸਹਿਮਤੀ ਨਾਲ ਇਹ ਪ੍ਰੋਜੈਕਟ ਲਾਇਆ ਗਿਆ। ਸਾਡੀ ਜਿਹੜੀ ਕਲੱਬ ਇਦਾਂ ਦੀ ਹੈ, ਇਹ ਸੇਵਾ ਲਈ ਹਰ ਵੇਲੇ ਤਤਪਰ ਰਹਿੰਦੀ ਹੈ। ਇੱਥੇ ਤੇ ਚਲੋ ਹੁਣ ਹੜ੍ਹ ਆਇਆ, ਜੋ ਪਹਾੜਾਂ 'ਚ ਪਹਿਲਾਂ ਪਾਣੀ ਆਇਆ ਸੀ, ਸਾਡੇ ਕੋਲ ਧਰਮਸ਼ਾਲਾ ਵਾਲਿਆਂ ਨੇ 500 ਕੰਬਲ ਮੰਗੇ, ਅਸੀਂ ਹਿਮਾਚਲ 'ਚ 500 ਕੰਬਲ ਭੇਜੇ ਇਸ ਰਾਇਲ ਬੰਦਗੀ ਲਾਇਨ ਕਲੱਬ ਨੇ। ਕੱਲ੍ਹ 200 ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣ ਜਾ ਰਹੇ ਹਾਂ, ਵੰਡਣ ਜਾ ਰਹੇ ਹਾਂ, ਜਿਹੜੇ ਲੋੜਵੰਦ, ਜਿਹੜੇ ਹੜ੍ਹ ਦੀ ਮਾਰ ਹੇਠ ਆਏ ਨੇ ਉਹਨਾਂ ਪਰਿਵਾਰਾਂ ਨੂੰ। ਇਹਦੇ ਵਿੱਚ ਜਿਹੜਾ ਸਾਡਾ ਜੋ ਵੀ ਪ੍ਰੋਜੈਕਟ ਲਾ ਰਹੇ ਹਾਂ, ਇਹ 'ਚ ਖਹਿਰਾ ਸਾਹਿਬ ਦੀ ਮਦਦ ਨਾਲ ਤੇ ਲਾਇਨ ਕਲੱਬ ਰਾਇਲ ਬੰਦਗੀ ਦੀ ਮਦਦ ਨਾਲ ਲਾ ਰਹੇ ਹਾਂ। ਅਸੀਂ ਹਰ ਵੇਲੇ ਸਾਰੇ ਹੀ ਡਿਸਟ੍ਰਿਕਟ ਨੂੰ ਅਪੀਲ ਕਰਦੇ ਹਾਂ, ਆਓ, ਇਹ ਤੋਂ ਵੱਡੀ ਜਿਹੜੀ ਹੜ੍ਹ ਪੀੜਤ ਹੈ, ਜੋ ਇਸ ਵੇਲੇ ਤਕਲੀਫ ਹੈ ਪੰਜਾਬ ਵਿੱਚ, ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈ। ਆਪਾਂ ਸਾਂਭੀਏ। ਪੰਜਾਬੀ ਹੀ ਪੰਜਾਬੀ, ਪੰਜਾਬੀ ਤੇ ਕਿਸੇ ਦੀ ਮਦਦ ਕਰਨ ਵਾਸਤੇ ਮੰਨਿਆ ਦੁਨੀਆ 'ਚ। ਉੱਥੇ ਜਿੱਥੇ ਕੋਈ ਨਹੀਂ ਖਲੋਂਦਾ, ਉੱਥੇ ਪਹਿਲਾਂ ਪੰਜਾਬੀ ਪਹੁੰਚਦਾ ਹੈ। ਹੁਣ ਤੇ ਸਾਡੇ ਪੰਜਾਬੀ ਆਪਣੇ ਖਤਰੇ 'ਚ ਨੇ। ਭਰਾਵੋ, ਨਿਕਲੋ, ਬਾਹਰ ਨਿਕਲੋ ਤੇ ਵੱਧ ਤੋਂ ਵੱਧ ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਜਿੰਨਾ ਵੀ ਆਪਣੇ ਕੋਲ ਪੁੱਜਦਾ, ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਬਾਕੀ ਸਾਡੀ ਕਲੱਬ ਨੂੰ ਜੋ ਵੀ ਕਿਸਾਨ ਯੂਨੀਅਨ ਜਿਹੜੇ ਇੱਥੇ ਸੇਵਾ ਕਰ ਰਹੇ ਨੇ, ਜੋ ਅੱਗੋਂ ਵੀ ਸੇਵਾ ਲਾਣਗੇ, ਅਸੀਂ ਪੂਰਾ ਹਾਜ਼ਰ ਹੋਵਾਂਗੇ। ਆਪਣੇ ਦੀ ਇੱਕੋ ਹੀ ਮਨ ਦੀ ਮਨਸ਼ਾ ਹੈ, ਪਰਮਾਤਮਾ ਭਲਾ ਕਰੀਂ ਸਾਰਿਆਂ ਦਾ। ਸਾਡੇ ਜਿਹੜੇ ਪਰਿਵਾਰ ਨੇ ਇਸ ਹੜ੍ਹ ਪੀੜਤ, ਇਹਨਾਂ ਨੂੰ ਬਚਾਓ ਪਰਮਾਤਮਾ। ਗੁਰੂ ਨੂੰ ਆਪ ਹੋਰ ਨਾ ਜਾਏ, ਗੁਰੂ ਪਰਮਾਤਮਾ ਹੀ ਬਚਾ ਸਕਦਾ ਹੈ। ਕਿਉਂ ਅੱਗੇ ਪਿੱਛੇ ਹੜ੍ਹ ਆਏ ਸੀ 23 ਚ, ਉਦੋਂ 2-3 ਦਿਨ ਪਾਣੀ ਰਿਹਾ ਸੀ ਤੇ ਫਸਲਾਂ ਦਾ ਬਚਾਅ ਹੋ ਗਿਆ ਸੀ। ਐਸ ਵਾਰੀ 15 ਦਿਨ ਹੋ ਗਏ ਨੇ ਪਾਣੀ 'ਚ ਫਸਲਾਂ ਖਲੋਤੀਆਂ, ਬਹੁਤ ਵੱਡਾ ਸਾਡਾ ਨੁਕਸਾਨ ਹੋ ਰਿਹਾ। ਗੁਰੂ ਮਹਾਰਾਜ ਅੱਗੇ ਅਰਦਾਸ ਵੀ ਕਰਦੇ ਹਾਂ, ਪਰਮਾਤਮਾ ਜਲਦੀ ਕਿਰਪਾ ਕਰ, ਆਪਾਂ ਨੂੰ ਇਸ ਜਿਹੜੇ ਲਲਤ ਚੋਂ ਕੱਢੋ ਸਾਨੂੰ ਤੇ ਲੋਕ ਸਾਡੇ ਪੰਜਾਬੀਆਂ ਨੂੰ, ਪੰਜਾਬ ਨੂੰ ਬਚਾਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।